जितना मासूम चेहरा है उतनी खराब खोपड़ी भी है।
क्यों हिला डाला ना?
ਚਲਾਨੀ ਸਪੋਰਟ ਮੇਰੇ ਮਗਰ ਬਹੁਤ ਵੱਡੀ ਹੈ, ਠੀਕ ਹੈ ਨਾ?
ਅੱਲਾ ਬਚਾਏ, ਅੱਲਾ ਬਚਾਏ।
ਕਿ ਲੜਾਈ ਕਿਉਂ ਹੁੰਦੀ ਹੈ ਤੁਹਾਡੀ?
ਲੜਾਈ ਦਾ ਮੁੱਖ ਕਾਰਨ ਇਹ ਆ ਵੀਰ ਜੀ, ਵਧੀਆ ਅਸੀਂ ਆਪਣੀ ਵੀ 16 ਸਾਲ ਹੋ ਗਏ ਮੇਰੇ ਵਿਆਹ ਨੂੰ, ਵਧੀਆ ਅਸੀਂ ਆਪਣੀ ਪੈਲੀ ਬੀਜਦੇ ਆ ਅਸੀਂ।
ਲਓ ਜੀ, ਸਭ ਤੋਂ ਵੱਡਾ ਮਿਰੇਕਲ, ਆਂਟੀ ਦੀ ਕੁੜੀ 18 ਸਾਲਾਂ ਦੀ ਹੋ ਗਈ ਆ ਤੇ ਆਂਟੀ ਦੇ ਵਿਆਹ ਨੂੰ ਹਜੇ 16 ਸਾਲ ਹੀ ਹੋਏ ਆ।
अरे कहना क्या चाहते हो?
ਆਂਟੀ ਦੀ ਏਜ ਨਾ ਕਸਟਮਾਈਜ਼ ਹੋ ਜਾਂਦੀ ਆ ਤੇ ਆਂਟੀ ਦੀ ਕੁੜੀ ਦੀ ਵੀ। ਆਂਟੀ ਦੀ ਕੁੜੀ ਵਿਆਹ ਕਰਵਾਉਣ ਵਾਸਤੇ ਏਜ ਵੱਧ ਦੱਸ ਦਿੰਦੀ ਆ ਤੇ ਆਂਟੀ ਆਪਦੀ ਉਮਰ ਲੁਕਾਉਣ ਵਾਸਤੇ ਘੱਟ ਦੱਸ ਦਿੰਦੀ ਆ। ਇਹ ਦੋਨੋਂ ਮਾਵਾਂ ਧੀਆਂ ਮੋਰਲੀ, ਲੀਗਲੀ, ਲੌਜੀਕਲੀ ਹਰ ਇੱਕ ਤਰੀਕੇ ਨਾਲ ਫੇਲ ਆ। ਇਹਨਾਂ ਨੇ ਸੋਸ਼ਲ ਮੀਡੀਆ ਤੇ ਇੰਨੇ ਕੁ ਝੂਠ ਬੋਲ ਲਿਆ ਕਿ ਹੁਣ ਇਹਨਾਂ ਨੂੰ ਆਪਦੇ ਝੂਠ ਹੀ ਯਾਦ ਨਹੀਂ ਰਹਿੰਦੇ।
ਉਹ ਮੇਰਾ ਬੰਦਾ ਠੇਕੇਦਾਰ ਸੀ, ਮਿਸਤਰੀ ਦਾ ਕੰਮ ਕਰਦਾ ਸੀ। ਕਿਉਂ ਪੈਲੀ ਚਲੋ ਸਾਡੇ ਕੋਲ ਓਨੀ ਕੁ ਸੀ ਪੈਲੀ ਜਿਹੜੀ ਅਸੀਂ ਠੇਕੇ ਤੇ ਦਿੰਦੇ ਸੀਗੇ, ਉਹਦੇ ਨਾਲ ਵੀਰ ਜੀ ਅਸੀਂ ਮਾੜਾ ਮੋਟਾ ਤੂੜੀ ਦਾਣੇ ਲੈਂਦੇ ਸੀ, ਸੌਦਾ ਪੱਤਾ ਲਿਆਉਂਦੇ ਸੀ। ਪਰ ਮੈਂ ਤਾਂ ਅੱਜ ਜਮਾਂ ਹੱਥ ਲੋਗੀ, ਮੇਰਾ ਬੰਦਾ ਕਮਾਉਣ ਵਾਲਾ ਦੁਨੀਆ ਤੋਂ ਗਿਆ ਚਲਾ। ਮੈਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਵੈਸੇ ਤਾਂ ਜੋ ਹੋਇਆ ਬਹੁਤ ਮਾੜਾ ਹੋਇਆ, ਇਦਾਂ ਹੋਣਾ ਨਹੀਂ ਸੀ ਚਾਹੀਦਾ। ਇੱਕ ਨਹੀਂ ਬਲਕਿ ਦੋ ਦੋ ਤਿੰਨ ਤਿੰਨ ਪਰਿਵਾਰ ਖਤਮ ਹੋ ਗਏ। ਪਰ ਇਸ ਟਾਈਮ ਤੇ ਵੀ ਕਿਤੇ ਨਾ ਕਿਤੇ ਦਿਲ ਦਾ ਦੁੱਖ ਪਿੱਛੇ ਰਹਿ ਗਿਆ ਤੇ ਪੈਸਾ ਨਹੀਂ ਆ ਰਿਹਾ ਸਭ ਤੋਂ ਵੱਡੀ ਟ੍ਰੈਜੇਡੀ ਬਣ ਗਈ। ਪਤੀ ਦੇ ਜਾਣ ਬਾਅਦ ਸਭ ਤੋਂ ਵੱਡਾ ਦਰਦ ਇਹ ਨਹੀਂ ਹੁੰਦਾ ਕਿ ਘਰ ਦੀ ਕਮਾਈ ਰੁਕ ਗਈ, ਸਭ ਤੋਂ ਵੱਡਾ ਘਾਟਾ ਤਾਂ ਉਹ ਆ ਕਿ ਤੁਹਾਡਾ ਲਾਈਫ ਪਾਰਟਨਰ ਤੇ ਤੁਹਾਡੇ ਬੱਚਿਆਂ ਦਾ ਸਹਾਰਾ ਤੁਹਾਡੇ ਕੋਲੋਂ ਚਲਾ ਗਿਆ, ਉਹ ਵੀ ਹਮੇਸ਼ਾ ਦੇ ਲਈ। ਠੇਕੇਦਾਰ ਸੀ, ਕਮਾਉਂਦਾ ਸੀ, ਜ਼ਮੀਨ ਵੀ ਗਈ, ਹਾਂ ਗਈ। ਤੁਹਾਡਾ ਉਹਦੇ ਲਈ ਹੱਕ ਮੰਗਣਾ ਵੀ ਬਣਦਾ, ਕਿਉਂਕਿ ਬੌਬੀ ਦੇ ਕੋਲੇ ਹੁਣ ਕਮਾਈ ਦਾ ਕੋਈ ਸਾਧਨ ਨਹੀਂ ਰਹਿਣਾ। ਪਰ ਹਰ ਇੱਕ ਗੱਲ ਨੂੰ ਪ੍ਰੈਜ਼ੈਂਟ ਕਰਨ ਦਾ ਇੱਕ ਵੇ ਤਾਂ ਹੁੰਦਾ। ਬੰਦੇ ਦੀਆਂ ਗੱਲਾਂ 'ਚੋਂ ਪਤਾ ਚੱਲ ਜਾਂਦਾ ਕਿ ਬੰਦੇ ਨੂੰ ਕਿਹੜੀ ਚੀਜ਼ ਦਾ ਜ਼ਿਆਦਾ ਦੁੱਖ ਆ। ਤੁਹਾਡੇ ਹਸਬੈਂਡ ਨੇ ਤਾਂ ਵਾਪਸ ਨਹੀਂ ਆਉਣਾ, ਤੁਹਾਨੂੰ ਕਮਾਈ ਵੀ ਕਰਨੀ ਪੈਣੀ ਆ ਤੇ ਤੁਹਾਨੂੰ ਆਪਦਾ ਜੀਵਨ ਵੀ ਕੱਟਣਾ ਪੈਣਾ। ਪਰ ਆਂਟੀ, ਤੁਹਾਡੀਆਂ ਗੱਲਾਂ ਦੇ ਵਿੱਚ ਨਾ ਦਰਦ ਘੱਟ ਤੇ ਗਿਣਤੀ ਜ਼ਿਆਦਾ। ਗਿਣਤੀ ਕਾਹਦੀ? ਪੈਸਿਆਂ ਦੀ। ਦੁੱਖ ਸਿਰਫ ਪੈਸੇ ਦਾ, ਜਾਣ ਵਾਲੇ ਦਾ ਨਹੀਂ, ਤੇ ਤੁਹਾਡੇ ਤਿੰਨਾਂ ਵਿੱਚੋਂ ਕਿਸੇ ਨੂੰ ਵੀ ਨਹੀਂ। ਜਾਣ ਵਾਲਾ ਚਲਾ ਗਿਆ, ਜਵਾਕ ਉਹਨੂੰ ਐਜ਼ ਅ ਕੰਟੈਂਟ ਵਰਤੀ ਜਾਂਦੇ ਆ ਤੇ ਘਰ ਵਾਲੀ ਦੇ ਲਈ ਕਮਾਈ ਦਾ ਸਾਧਨ ਗਿਆ। ਜਾਣ ਵਾਲੇ ਨੇ ਤੁਹਾਡੇ ਸਾਰਿਆਂ ਪਿੱਛੇ ਆਪਦੀ ਜਾਨ ਗਵਾ ਲਈ ਤੇ ਤੁਹਾਡੀਆਂ ਪ੍ਰਾਇਓਰਿਟੀਜ਼ ਕੀ ਆ, ਉਹ ਹਜੇ ਵੀ ਸਾਫ਼ ਦਿਸਦੀਆਂ। ਬਾਕੀ ਇਹਨਾਂ ਦੀਆਂ ਗਲਤੀਆਂ ਕਰਕੇ ਕਲਗਾ ਸਿੰਘ ਨੂੰ ਉਹਦੇ ਦਾਦੇ ਦੇ ਦੁਆਰਾ ਮਾਰਿਆ ਜਾਣਾ ਜਸਟੀਫਾਈ ਤਾਂ ਨਹੀਂ ਕਰ ਸਕਦਾ। ਮਹਿਕ ਤੇ ਬੌਬੀ ਦੇ ਫਾਦਰ ਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਉਹ ਚੀਜ਼ ਭੁਗਤਣੀ ਸਿਰਫ ਇਹਨਾਂ ਨੂੰ ਨਹੀਂ, ਮਹਿਕ ਤੇ ਬੌਬੀ ਦੇ ਦਾਦਕੇ ਪਰਿਵਾਰ ਨੂੰ ਵੀ ਪੈ ਰਹੀ ਆ। ਬਸ ਗੱਲ ਇਹ ਸੀ ਕਿ ਗਲਤੀ ਕਿਸੇ ਹੋਰ ਦੀ ਸੀ ਤੇ ਰਗੜਿਆ ਵਿੱਚ ਕੋਈ ਹੋਰ ਗਿਆ, ਮਹਿਕ ਦਾ ਫਾਦਰ ਤੇ ਮਹਿਕ ਦਾ ਦਾਦਾ।
ਓ ਅੱਛਾ, ਫਾਦਰ ਦੀ ਡੈਥ ਹੋਈ ਆ, ਰੋਣਾ ਵੀ ਆ। ਪਹਿਲਾਂ ਫਾਊਂਡੇਸ਼ਨ ਲਾਇਆ ਤਾਂ ਕਿ ਦੁੱਖ ਥੋੜਾ ਜਿਹਾ ਸਮੂਥ ਲੱਗੇ, ਫਿਰ ਆਈਲਾਈਨਰ ਲਾਇਆ ਤਾਂ ਕਿ ਰੋਣ 'ਚ ਵੀ ਅੱਖਾਂ ਪਰਫੈਕਟ ਰਹਿਣ। ਕਿੰਨਾ ਜੈਨੂਅਨ ਦੁੱਖ ਆ। ਪਹਿਲਾਂ ਮੇਕਅਪ ਕੀਤਾ, ਫਿਰ Song ਲੱਭਿਆ, ਫਿਰ ਕੈਮਰਾ ਔਨ ਕੀਤਾ, ਫਿਰ ਜ਼ੂਮ ਇਨ ਮਾਰਿਆ ਤੇ ਫਿਰ ਬਣੇ ਸੈਡ ਮੂਮੈਂਟਸ।
एक बेटा थे सरवन कुमार।
ई है बेशरम कुमार।
ਉਹ ਬੱਸ ਕਰੋ ਹੁਣ ਤਾਂ, ਆਪਦੇ ਫਾਦਰ ਨੂੰ ਆਪਦੇ ਫਾਇਦੇ ਲਈ ਯੂਜ਼ ਕਰਨਾ ਛੱਡ ਦਿਓ। ਕਿਉਂ ਉਹਦੀ ਆਤਮਾ ਨੂੰ ਵੀ ਤੜਫਾਉਣੇ ਆ? ਇਹ ਗੱਲ ਨਾ ਮੈਂ ਇਸ ਲਈ ਕਹੀ ਆ ਕਿ ਇਹਨੇ ਸਿਰਫ ਕੈਮਰਾ ਔਨ ਕਰਕੇ ਇਹ ਐਕਟਿੰਗ ਹੀ ਨਹੀਂ ਕੀਤੀ, ਬਲਕਿ ਇਹਦੂ ਬਾਅਦ ਨਾਲ ਦੀ ਨਾਲ ਮੂਡ ਚੇਂਜ ਕਰਕੇ ਹੋਰ ਰੀਲਸ ਵੀ ਪਾਤੀਆਂ, in same makeup, in same outfit.
ਸੁਣ ਮੇਰੇ ਚੰਨ ਮਾਹੀਆ, ਸੜਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ, ਹਾਏ ਮੇਰੀ ਫੈਮਿਲੀ ਦੀ ਮੈਂਬਰ ਜੇ ਬਣਨਾ ਨੀ ਤੇਰਾ ਕੀ।
ਦੇਖਿਆ, ਲੱਗਿਆ ਨਾ ਸਭ ਤੋਂ ਵੱਡਾ ਸ਼ੌਕ? ਉਹੀ ਆਊਟਫਿਟ, ਉਹੀ ਮੇਕਅਪ, ਉਹੀ ਹੇਅਰ ਸਟਾਈਲ। ਇੱਕ ਵੀਡੀਓ 'ਚ ਰੋਣਾ ਤੇ ਦੂਜੀ 'ਚ ਰੋਮਾਂਟਿਕ ਰੀਲਸ ਪਾਉਣਾ।
Oh my God!
ਐਡਾ ਪਿਓਰ ਟ੍ਰਾਂਜੀਸ਼ਨ ਨਾ ਬਾਲੀਵੁੱਡ ਦੀ ਹੀਰੋਇਨ ਵੀ ਨਹੀਂ ਮਾਰ ਸਕਦੀ ਵੀ ਇੱਕ ਮਿੰਟ ਦੇ ਵਿੱਚ ਰੋ ਲਵੇ ਤੇ ਦੂਜੇ ਹੀ ਪਲ ਹੱਸ ਵੀ ਪਵੇ। ਸਮਝ ਨਹੀਂ ਆਈ ਵੀ ਇਹਨੇ ਦੁੱਖ ਸ਼ੇਅਰ ਕੀਤਾ ਜਾਂ ਆਪਦੀ ਅੰਗੇਜਮੈਂਟ ਬੂਸਟ ਕੀਤੀ ਆ, ਕਿਉਂਕਿ ਫਿਰ ਵਿਊਜ਼ ਵੀ ਤਾਂ ਲੈਣੇ ਹੁੰਦੇ ਆ ਨਾ। ਜੇ ਇਦਾਂ ਦਾ ਕੁਝ ਕਰਕੇ ਪਾਊਗੀ ਤਾਂ ਹੀ ਤਾਂ ਆਡੀਅੰਸ ਜ਼ਿਆਦਾ ਤੋਂ ਜ਼ਿਆਦਾ ਇਹਦੀ ਪ੍ਰੋਫਾਈਲ ਚੈੱਕ ਕਰੂਗੀ। ਇਹਦੇ ਲਈ ਤਾਂ ਮੌਤ ਵੀ ਇੱਕ ਅਪਰਚੂਨਿਟੀ ਬਣ ਗਈ ਆ। ਇਹ ਆ ਦੁਨੀਆ ਦੀ ਸਭ ਤੋਂ ਵੱਡੀ ਇਮੋਸ਼ਨਲੈਸ ਪਰਸਨ। ਇਹਦੇ ਲਈ ਦੁੱਖ ਦੁੱਖ ਕੁਛ ਨਹੀਂਗਾ, ਇਹਦੇ ਲਈ ਸਿਰਫ ਇੱਕ ਪਰਫਾਰਮੈਂਸ ਆ ਜਿਹੜੀ ਕਿ ਆਪਦੇ ਮੂਡ ਅਕੋਰਡਿੰਗ ਦੇ ਦਿੰਦੀ ਆ।
बात तो सही है।
ਪੌਣੀਆਂ ਸਜਾ ਦੂੰ ਤੈਨੂੰ ਮੈਂ ਪਾ ਕੇ ਦੇਣੀ।
ਹੁਣ ਆਪਾਂ ਗੱਲ ਕਰਾਂਗੇ meenu seera ਆਂਟੀ ਦੀ, ਜਿਹਨੇ ਰੋਸਟਰਸ ਤੋਂ ਫਰਸਟ੍ਰੇਟ ਹੋ ਕੇ ਉਹਨਾਂ ਨੂੰ ਸਟ੍ਰਾਈਕਾਂ ਮਾਰਨੀਆਂ ਸ਼ੁਰੂ ਕਰਤੀਆਂ। ਆਂਟੀ ਰੋਸਟਰਸ ਤੋਂ ਤਾਂ ਫਰਸਟ੍ਰੇਟ ਹੋ ਗਈ, ਪਰ ਆਂਟੀ ਆਪਦੇ ਕੰਟੈਂਟ ਤੋਂ ਨਹੀਂ ਹੋਈ ਕਿ ਮੈਂ ਇਹਨੂੰ ਹੀ ਚੇਂਜ ਕਰ ਲਾਂ। ਬਾਕੀ ਇੱਥੇ ਆਪਾਂ ਨਾ ਆਂਟੀ ਦੇ ਹੱਕ ਦੇ ਵਿੱਚ ਆ ਤੇ ਨਾ ਹੀ ਆਂਟੀ ਦੇ ਖਿਲਾਫ ਆ। ਜੋ ਗੱਲ ਸਹੀ ਹੋਊਗੀ, ਉਹੀ ਕੀਤੀ ਜਾਊਗੀ। ਆਂਟੀ ਦੇ ਮੁਤਾਬਿਕ ਆਂਟੀ ਦੀਆਂ ਦੋ ਸਰਜਰੀਆਂ ਹੋਈਆਂ। ਪਹਿਲੀ ਸਰਜਰੀ ਜਿਹੜੀ ਕਿ ਗਲਤ ਹੋ ਗਈ ਸੀ ਤੇ ਫਿਰ ਕਰਵਾਈ ਦੁਬਾਰਾ, ਐਂਡ ਦੋ ਸਰਜਰੀਆਂ ਹੋਣ ਤੋਂ ਬਾਅਦ ਵੀ ਆਂਟੀ ਆਰਾਮ ਨਾਲ ਨੱਚ ਟੱਪ ਰਹੀ ਆ। ਇਹੀ ਗੱਲ ਨਾ ਕਿਸੇ ਦੇ ਵੀ ਗੱਲ ਤੋਂ ਥੱਲੇ ਨਹੀਂ ਉਤਰਦੀ। ਚਲ ਆਪਰੇਸ਼ਨ ਤੋਂ ਬਾਅਦ ਕੋਈ ਸਿੰਪਲ ਵੀਡੀਓ ਪਾ ਦੇਣੀ ਜਾਂ ਵਲੌਗ ਪਾ ਦੇਣਾ, ਮੰਨ ਵੀ ਲੈਂਦੇ ਇੱਕ ਮਿੰਟ ਲਈ ਕਿ ਆਂਟੀ ਦੀ ਮਜਬੂਰੀ ਆ, ਆਂਟੀ ਦਾ ਕੰਮ ਘਰ ਆ, ਆਂਟੀ ਦਾ ਘਰ ਇੱਥੋਂ ਹੀ ਚੱਲਦਾ, ਪਰ ਨੱਚਣਾ ਇਹ ਤਾਂ ਮਜਬੂਰੀ ਨਹੀਂ ਨਾ ਹੋ ਸਕਦਾ। ਅਸਲ ਦੇ ਵਿੱਚ ਗੱਲ ਇਹ ਆ ਵੀ ਆਂਟੀ ਦੀ ਇੱਕ ਹੀ ਸਰਜਰੀ ਹੋਈ ਆ, ਦੋ ਸਰਜਰੀਆਂ ਸਿਰਫ ਲੋਕਾਂ ਨੂੰ ਦੱਸੀਆਂ ਗਈਆਂ ਸੀ। ਆਂਟੀ ਆਪ ਥੋੜਾ ਬਹੁਤ ਝੂਠ ਬੋਲਦੇ, ਇੱਧਰ ਉੱਧਰ ਗੱਲਾਂ ਕਰਦੇ, ਉਹਦਾ ਕੋਈ ਨਹੀਂ, ਪਰ ਦੂਜੇ ਦੀ ਕੀਤੀ ਗੱਲ ਹਜਮ ਨਹੀਂ ਹੁੰਦੀ।
ਉੱਥੇ ਹੀ ਰਹੀ ਗੱਲ ਹਰਪ੍ਰੀਤ ਵੀਰੇ ਦੇ ਚੈਨਲ ਤੇ ਸਟ੍ਰਾਈਕ ਮਾਰਨ ਦੀ, ਓ ਸੌਰੀ, ਸਟ੍ਰਾਈਕ ਨਹੀਂ ਸਟ੍ਰਾਈਕਸ, ਤਿੰਨ ਤਿੰਨ ਸਟ੍ਰਾਈਕਸ। ਐਂਡ ਉਹਦਾ ਕਾਰਨ ਕੀ ਦੱਸਿਆ ਕਿ ਮੇਰੀ ਪਰਸਨਲ ਲਾਈਫ ਤੇ ਗਿਆ। ਵੈਸੇ ਤਾਂ ਤੁਹਾਡੀ ਲਾਈਫ ਦੇ ਵਿੱਚ ਕੁਝ ਪਰਸਨਲ ਹੈ ਹੀ ਨਹੀਂ, ਪਰ ਜੇਕਰ ਫਿਰ ਵੀ ਉਹ ਤੁਹਾਡੀ ਪਰਸਨਲ ਲਾਈਫ ਤੇ ਗਿਆ ਜਾਂ ਤੁਹਾਡੀ ਮਦਰ ਬਾਰੇ ਕੁਝ ਬੋਲਿਆ, ਤੁਹਾਨੂੰ ਚੰਗਾ ਨਹੀਂ ਲੱਗਿਆ, ਤਾਂ ਫਿਰ ਤੁਸੀਂ ਉਸ ਪਰਟੀਕੂਲਰ ਵੀਡੀਓ ਤੇ ਸਟ੍ਰਾਈਕ ਮਾਰ ਸਕਦੇ ਸੀ ਜਿੱਥੇ ਉਹਨੇ ਤੁਹਾਡੀ ਮਦਰ ਬਾਰੇ ਬੋਲਿਆ ਜਾਂ ਤੁਹਾਡੇ ਭਰਾ ਭਰਜਾਈ ਬਾਰੇ ਬੋਲਿਆ। ਤਿੰਨ ਸਟ੍ਰਾਈਕਾਂ ਕਿਉਂ? ਕਿਤੇ ਇਹ ਸਾਰਾ ਕੁਝ ਇੱਕ ਖਿਝ ਦੇ ਚੱਲਦੇ ਤਾਂ ਨਹੀਂ ਕਰਤਾ? ਖਿਝ ਇਹੀ ਕਿ ਉਹਨੇ ਰਿਵੀਲ ਕਰਤਾ ਸੀ ਕਿ meenu seera ਦਾ ਇੱਕ ਹੀ ਆਪਰੇਟ ਹੋਇਆ, ਇੱਕ ਹੀ ਸਰਜਰੀ ਹੋਈ ਆ, ਐਂਡ ਜਿਹੜੀ meenu ਨੇ ਪਹਿਲਾਂ ਸਰਜਰੀ ਦੱਸੀ ਸੀ ਉੱਥੋਂ ਦਾ ਹਸਪੀਟਲ ਸਰਜਰੀ ਨਹੀਂ ਕਰਦਾ। ਬਾਕੀ ਰਹੀ ਗੱਲ ਹਰਪ੍ਰੀਤ ਵੀਰੇ ਦੀ, ਜੇ ਉਹਨੇ ਤੁਹਾਡੀ ਪਰਸਨਲ ਲਾਈਫ ਤੇ ਜਾ ਕੇ ਕੁਝ ਬੋਲਿਆ ਤਾਂ ਡੈਫੀਨੇਟਲੀ ਉਹਨਾਂ ਦੀ ਉੱਥੇ ਗਲਤੀ ਆ, ਤੁਸੀਂ ਉੱਥੇ ਸਟੈਪ ਚੱਕ ਸਕਦੇ ਆ, ਪਰ ਅਗਲੇ ਦਾ ਕਰੀਅਰ ਖਤਮ ਕਰਨ ਦਾ ਕੀ ਮਤਲਬ? ਜਿਵੇਂ ਵਲੌਗਿੰਗ ਇੱਕ ਕੰਟੈਂਟ ਆ, ਉਵੇਂ ਰੋਸਟਿੰਗ ਵੀ ਇੱਕ ਕੰਟੈਂਟ ਆ। ਫਰਕ ਬਸ ਇੰਨਾ ਵੀ ਤੁਸੀਂ ਆਪਦੀ ਪਰਸਨਲ ਲਾਈਫ ਦਿਖਾ ਕੇ ਵਿਊ ਲੈਂਦੇ ਆ ਤੇ ਰੋਸਟਰਸ ਤੁਹਾਡੀਆਂ ਕਮੀਆਂ ਨੂੰ ਫਨੀ ਵੇ ਦੇ ਨਾਲ ਹਾਈਲਾਈਟ ਕਰਕੇ। ਦੋਨੋਂ ਧਿਰਾਂ ਹੀ ਇੰਟਰਨੈਟ ਦੇ ਉੱਤੇ ਡਿਪੈਂਡ ਆ। ਇੱਥੇ ਕੋਈ ਧਾਰਮਿਕ ਸੰਤ ਨਹੀਂ ਬੈਠੇ, ਹਰ ਕੋਈ ਆਪਦੇ ਲਈ, ਆਪਦੀ ਫੈਮਿਲੀ ਦੇ ਲਈ, ਆਪਦੇ ਸਮਾਜ ਦੇ ਲਈ ਕੰਮ ਕਰਦਾ। ਫਰਕ ਬਸ ਇੰਨਾ ਵੀ ਕਿਸੇ ਦਾ ਦਾਇਰਾ ਕੁਝ ਹੋਰ ਆ ਤੇ ਕਿਸੇ ਦਾ ਕੁਝ ਹੋਰ। ਗਲਤ ਵਲੌਗਿੰਗ ਵੀ ਹੋ ਸਕਦੀ ਆ ਤੇ ਗਲਤ ਰੋਸਟਿੰਗ ਵੀ ਹੋ ਸਕਦੀ ਆ। ਹੁਣ ਤੱਕ ਰੋਸਟਿੰਗ ਪਬਲਿਕ ਚੀਜ਼ਾਂ ਤੇ ਹੀ ਹੁੰਦੀ ਆਈ ਆ, ਜਿੱਥੇ ਕੋਈ ਗਲਤ ਬੋਲਦਾ, ਬਿਨਾਂ ਲੌਜਿਕ ਦੇ ਬਿਆਨ ਕਰਦਾ ਜਾਂ ਫਜ਼ੂਲ ਦੇ ਕੰਮ ਕਰਦਾ, ਉੱਥੇ ਉਹਦਾ ਰੋਸਟ ਹੋਣਾ ਬਣਦਾ ਹੀ ਆ। ਐਂਡ ਹਾਂ, ਗੱਲ ਉੱਥੇ ਹੀ ਖਰਾਬ ਹੁੰਦੀ ਆ ਜਦੋਂ ਕੋਈ ਰੋਸਟਰ ਕਿਸੇ ਦੀ ਪ੍ਰਾਈਵੇਟ ਲਾਈਫ ਨੂੰ ਹੱਥ ਪਾਵੇ। ਉੱਥੇ ਵਲੌਗਰ ਸਹੀ ਆ, ਉਹਨੂੰ ਸਟੈਪ ਵੀ ਚੱਕਣਾ ਚਾਹੀਦਾ, ਪਰ ਸਟੈਪ ਚੁੱਕੋ ਉਸ ਪਰਟੀਕੂਲਰ ਵੀਡੀਓ ਤੇ ਜਿੱਥੇ ਤੁਹਾਡੀ ਪ੍ਰਾਈਵੇਟ ਲਾਈਫ ਦਾ ਲਫੜਾ ਬਣਿਆ। ਇਹ ਨਹੀਂ ਕਿ ਗੁੱਸੇ ਦੇ ਵਿੱਚ ਰੋਸਟਰ ਦੀ ਪੂਰੀ ਦੁਨੀਆ ਹੀ ਖਰਾਬ ਕਰ ਦੋ। ਬਾਕੀ ਐਡੀ ਛੇਤੀ ਕੁਝ ਹੁੰਦਾ ਨਹੀਂ, ਕਿਉਂਕਿ ਰੋਸਟਰ ਤਾਂ ਫਿਰ ਆਪਦਾ ਚੈਨਲ ਬਣਾ ਲੂ। ਆਖੀਰ ਨੂੰ ਸੁਧਾਰਨਾ ਤਾਂ ਤੁਹਾਨੂੰ ਆਪਦਾ ਕੰਟੈਂਟ ਹੀ ਪੈਣਾ, ਐਂਡ ਉਸ ਰੋਸਟਰ ਨੂੰ ਵੀ ਜਿਹਨੇ ਕੋਈ ਗਲਤੀ ਕੀਤੀ ਹੋਊ। ਸਿੱਧੀ ਜਿਹੀ ਗੱਲ ਆ ਵੀ ਜੇ ਰਿਸਪੈਕਟ ਚਾਹੀਦੀ ਆ ਤਾਂ ਰਿਸਪੈਕਟ ਕਰਨੀ ਵੀ ਪਊਗੀ। ਉਹਨਾਂ ਨੇ ਤੁਹਾਡੀ ਮਦਰ ਬਾਰੇ ਗੱਲ ਕੀਤੀ ਕਿਉਂਕਿ ਤੁਹਾਡੀ ਮਦਰ ਦੀ ਵੀਡੀਓ ਪਬਲਿਕ ਸੀ ਸੋਸ਼ਲ ਮੀਡੀਆ ਤੇ, ਪਰ ਹਾਂ, ਜੇ ਉਹਨੇ ਤੁਹਾਡੀ ਮਦਰ ਨੂੰ ਲੈ ਕੇ ਕੋਈ ਗਲਤ ਵਰਡਸ ਯੂਜ਼ ਕੀਤੇ ਆ ਜਾਂ ਬਿਯੋਂਡ ਦਾ ਲਿਮਿਟ ਗਿਆ, ਤਾਂ ਉੱਥੇ ਡੈਫੀਨੇਟਲੀ ਤੁਸੀਂ ਉਹਨੂੰ ਰੋਕ ਸਕਦੇ ਆ, ਕਿਉਂਕਿ ਰੋਸਟਿੰਗ ਵੀ ਮਜ਼ਾਕ, ਜੋਕਸ ਤੇ ਸੱਚਾਈ ਦੀ ਇੱਕ ਸੀਮਾ ਤੱਕ ਹੀ ਵਧੀਆ ਲੱਗਦੀ ਆ। ਰੋਸਟਿੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਪੱਤਿਆਂ ਵਾਂਗੂ ਕੱਢ ਕੇ ਪਰਸਨਲ ਲਾਈਫ ਤੱਕ ਖੋਦਣਾ ਸ਼ੁਰੂ ਕਰ ਦਈਏ। ਮਜ਼ਾਕ ਵੀ ਉੱਥੋਂ ਤੱਕ ਹੀ ਚੰਗਾ ਲੱਗਦਾ ਜਿੱਥੇ ਗੱਲ ਪਬਲਿਕ ਚੀਜ਼ਾਂ ਦੀ ਹੋਵੇ, ਵਲੌਗਰਾਂ ਦੀ ਸੱਚਾਈ ਨੂੰ ਦੱਸਿਆ ਜਾਵੇ, ਜੋਕਸ ਮਾਰੇ ਜਾਣ, ਪਰ ਕਿਸੇ ਦੀ ਪਰਸਨਲ ਲਾਈਫ ਦਾ ਤਮਾਸ਼ਾ ਨਾ ਬਣੇ। ਬਾਕੀ ਆਂਟੀ ਦਾ ਕਹਿਣਾ ਕਿ ਰੋਸਟਰਸ ਆ ਜਿਹੜੇ ਮੇਰੀ ਮਦਰ ਨੂੰ, ਮੇਰੇ ਭਰਾ ਭਰਜਾਈ ਨੂੰ ਵਰਤਦੇ ਆ ਰੋਸਟਿੰਗ ਦੇ ਵਿੱਚ, ਜੋ ਕਿ ਆਂਟੀ ਨੂੰ ਚੰਗਾ ਨਹੀਂ ਲੱਗਦਾ। ਪਰ ਆਂਟੀ, ਤੁਸੀਂ ਖੁਦ ਕਿਉਂ ਹਰ ਇੱਕ ਦੂਜੇ ਦਿਨ ਆਪਦੇ ਭਰਾ ਭਰਜਾਈ ਨੂੰ ਵੀਡੀਓ ਦੇ ਵਿੱਚ ਲੈ ਕੇ ਆਉਂਦੇ ਹੋ? ਇਮੋਸ਼ਨਲ ਹੋਣਾ ਵੱਖਰੀ ਗੱਲ ਆ, ਇਮੋਸ਼ਨਸ ਸਾਂਝੇ ਕਰਨਾ ਵੱਖਰੀ ਗੱਲ ਆ, ਪਰ ਹਰ ਦੂਜੇ ਦਿਨ ਉਹਨਾਂ ਦੇ ਨਾਮ ਤੋਂ ਵਿਊਜ਼ ਲੈਣੇ, ਉਹਨਾਂ ਨੂੰ ਕੰਟੈਂਟ ਦੇ ਲਈ ਯੂਜ਼ ਕਰਨਾ, ਇਹ ਸਭ ਕੁਝ ਤਾਂ ਤੁਹਾਡੇ ਖੁਦ ਲਈ ਫੇਅਰ ਨਹੀਂਗਾ। ਤੁਸੀਂ ਕਿਸੇ ਨੂੰ ਕੀ ਰੋਕੋਗੇ? ਹਾਂ, ਤੁਰ ਗਿਆਂ ਦੀ ਯਾਦ ਸਾਰਿਆਂ ਨੂੰ ਆਉਂਦੀ ਆ, ਪਰ ਹਰ ਦੂਜੇ ਦਿਨ ਉਸ ਚੀਜ਼ ਤੇ ਸਿੰਪਥੀ ਕਾਰਡ ਖੇਡਣਾ, ਇਹ ਵੀ ਤਾਂ ਸਹੀ ਨਹੀਂ ਨਾ। ਐਂਡ ਕਦੇ ਵੀ ਰੋਸਟਰਸ ਤੁਹਾਡੇ ਭਰਾ ਭਰਜਾਈ ਨੂੰ ਜਾਂ ਤੁਹਾਡੇ ਮਦਰ ਫਾਦਰ ਨੂੰ ਗਲਤ ਨਹੀਂ ਬੋਲਦੇ।
ਉਹ ਤੁਹਾਡੀ ਵਰਡਿੰਗ ਨੂੰ ਗਲਤ ਬੋਲਦੇ ਆ, ਤੁਹਾਡੇ ਕੰਟੈਂਟ ਨੂੰ ਗਲਤ ਬੋਲਦੇ ਆ। ਬਾਕੀ ਆਂਟੀ ਪਤਾ ਨਹੀਂ ਕਿਹੜੇ ਚੱਕਰਾਂ ਦੇ ਵਿੱਚ ਪਈ ਆ, ਕਦੇ ਰਿਪਲਾਈ ਵੀਡੀਓ ਪਾ ਦਿੰਦੀ ਆ, ਕਦੇ ਡਿਲੀਟ ਕਰ ਦਿੰਦੀ ਆ, ਕਦੇ ਇੰਸਟਾਗ੍ਰਾਮ ਦੇ ਉੱਤੇ ਲਾ ਲਾ ਕੇ ਸੌਂਗਸ ਵੀਡੀਓ ਪਾਈ ਜਾਂਦੀ ਆ, ਫਿਰ ਥੋੜੇ ਟਾਈਮ ਬਾਅਦ ਦੇਖੀਏ ਤਾਂ ਡਿਲੀਟ ਕੀਤੀ ਹੁੰਦੀ ਆ। ਆਂਟੀ ਨੂੰ ਖੁਦ ਨੂੰ ਕਲੀਅਰ ਨਹੀਂ ਕਿ ਉਹਨੇ ਕੀ ਕਰਨਾ ਤੇ ਕੀ ਨਹੀਂ।
जितना मासूम चेहरा है, उतनी खराब खोपड़ी भी है।
Oh my God, come on baby.
Aunty, ਜਿਹੜੀ ਤੇਰੀ ਏਜ ਆ ਨਾ, ਇਸ ਏਜ ਦੇ ਵਿੱਚ ਇਹ ਜਿੱਦਬਾਜ਼ੀਆਂ ਚੰਗੀਆਂ ਨਹੀਂ ਲੱਗਦੀਆਂ। ਜੋ ਵੀ ਮੈਟਰ ਆ, ਉਹਨੂੰ ਸੋਲਵ ਕਰ ਲਓ। ਐਂਡ ਜੇ ਕਿਸੇ ਵੀਡੀਓ ਦੇ ਵਿੱਚ ਤੁਹਾਡੀ ਪਰਸਨਲ ਲਾਈਫ ਬਾਰੇ ਗੱਲ ਹੋਈ ਆ, ਉਹਦੇ ਤੇ ਸਟ੍ਰਾਈਕ ਮਾਰੋ ਤੇ ਅਗਲੇ ਨੂੰ ਨਾਲ ਦੀ ਨਾਲ ਕਲੀਅਰ ਕਰੋ ਕਿ ਜੇ ਮੇਰੀ ਪਰਸਨਲ ਲਾਈਫ ਬਾਰੇ ਗੱਲ ਹੋਊਗੀ ਤਾਂ ਮੈਂ ਇਸ ਤਰੀਕੇ ਨਾਲ ਸਟ੍ਰਾਈਕਾਂ ਦੇਵਾਂਗੀ, ਤਾਂ ਕਿ ਅਗਲਾ ਪਰਸਨ ਵੀ ਆਪਦੀ ਲਿਮਿਟ 'ਚ ਰਵੇ ਤੇ ਤੁਸੀਂ ਵੀ ਆਪਦੀ ਲਿਮਿਟ 'ਚ ਰਵੋ। ਹੁਣ ਜੇ ਤੁਸੀਂ ਸਟ੍ਰਾਈਕਾਂ ਮਾਰੀਆਂ, ਇਕੱਲੇ ਉਹਨਾਂ ਦੇ ਚੈਨਲ ਥੋੜ੍ਹੀ ਬੰਦ ਹੋਣਗੇ, ਤੁਹਾਡੇ ਚੈਨਲ ਤੇ ਵੀ ਇਫੈਕਟ ਪਊਗਾ, ਨੁਕਸਾਨ ਦੋਨੋਂ ਸਾਈਡ ਹੋਣਾ। ਬਾਕੀ ਮੈਂ ਤਾਂ ਇਹੀ ਗੱਲ ਕਹੂੰਗੀ ਕਿ ਵਲੌਗਰਾਂ ਨੂੰ ਇਹ ਗੱਲ ਸਮਝਾਇਆ ਕਰੋ ਕਿ ਜਿਹੜੀਆਂ ਚੀਜ਼ਾਂ ਬਾਰੇ ਉਹ ਨਹੀਂ ਚਾਹੁੰਦੇ ਕਿ ਪਬਲਿਕਲੀ ਗੱਲ ਨਾ ਹੋਵੇ, ਉਹਨਾਂ ਚੀਜ਼ਾਂ ਨੂੰ ਖੁਦ ਪਬਲਿਕ ਦੇ ਵਿੱਚ ਨਾ ਲਿਆਉਣ। ਹੁਣ ਆਂਟੀ ਦਾ ਕਹਿਣਾ ਕਿ ਤੁਸੀਂ ਮੇਰੀ ਪਾਇਲਸ ਨੂੰ ਮਜ਼ਾਕ ਬਣਾਇਆ, ਤਾਂ ਪਾਇਲਸ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਕੌਣ ਆਇਆ? ਤੁਸੀਂ ਆਪ ਹੀ ਆਏ ਆ ਨਾ। ਜੇ ਤੁਸੀਂ ਨਾ ਦੱਸਦੇ, ਕਿਸੇ ਨੂੰ ਕੀ ਪਤਾ ਸੀ ਕਿ ਤੁਹਾਡਾ ਆਪਰੇਸ਼ਨ ਹੋਇਆ ਕਿ ਨਹੀਂ ਹੋਇਆ, ਤੁਹਾਨੂੰ ਕੀ ਪ੍ਰੋਬਲਮ ਆ ਕੀ ਨਹੀਂ। ਜਦੋਂ ਆਪ ਹੀ ਸਾਰੀਆਂ ਗੱਲਾਂ ਕੈਮਰੇ ਦੇ ਸਾਹਮਣੇ ਰੱਖ ਦੇਣੀਆਂ, ਫਿਰ ਲੋਕ ਤਾਂ ਉਸ ਤੇ ਰਿਐਕਟ ਕਰਨਗੇ ਹੀ ਨਾ, ਇਹ ਤਾਂ ਇੱਕ ਨੈਚੁਰਲ ਜਿਹੀ ਗੱਲ ਆ। ਬਾਕੀ ਰਹੀ ਗੱਲ ਰੋਸਟਰਾਂ ਦੀ, ਉਹਨਾਂ ਨੂੰ ਵੀ ਇੱਕ ਹੀ ਬੇਨਤੀ ਆ ਕਿ ਪਬਲਿਕ ਕੰਟੈਂਟ ਤੇ ਹੀ ਗੱਲ ਕੀਤੀ ਜਾਵੇ। ਜੇ ਕੋਈ ਵਲੌਗਰ ਆਪਣੀ ਹਰਕਤ ਦੇ ਨਾਲ ਪਬਲਿਕ ਨੂੰ ਤਕਲੀਫ ਪਹੁੰਚਾਉਂਦਾ, ਕੋਈ ਗਲਤ ਇਨਫੋਰਮੇਸ਼ਨ ਦਿੰਦਾ ਜਾਂ ਕੋਈ ਗਲਤ ਕੰਮ ਕਰਦਾ, ਤਾਂ ਉਹਦੇ ਤੇ ਰੋਸਟ ਹੋਣਾ ਬਣਦਾ। ਤੇ meenu seera ਆਂਟੀ ਨੂੰ ਹਰਪ੍ਰੀਤ ਵੀਰੇ ਦੇ ਵੱਲੋਂ ਪਬਲਿਕ ਕੰਟੈਂਟ ਤੇ ਹੀ ਰੋਸਟ ਕੀਤਾ ਗਿਆ। ਜੇ ਉਹ ਬਿਯੋਂਡ ਦਾ ਲਿਮਿਟਸ ਗਏ ਆ ਤਾਂ ਇਹਦਾ ਫੈਸਲਾ ਮੀਨੂ ਆਂਟੀ ਤੇ ਜਨਤਾ ਕਰੂਗੀ। ਬਾਕੀ ਰੋਸਟਿੰਗ ਆ ਜਿਹੜੀ ਸੁਚੱਜੇ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ, ਲਿਮਿਟ ਦੇ ਅੰਦਰ ਹੋਣੀ ਚਾਹੀਦੀ ਆ, ਕਿਉਂਕਿ ਹਰ ਚੀਜ਼ ਇੱਕ ਹੱਦ ਤੱਕ ਹੀ ਚੰਗੀ ਲੱਗਦੀ ਆ। ਅਸੀਂ ਵਲੌਗਰਾਂ ਨੂੰ ਰੋਸਟ ਇਸੇ ਲਈ ਕਰਦੇ ਆ ਤਾਂ ਕਿ ਉਹਨਾਂ ਨੂੰ ਸਮਝ ਆਵੇ ਕਿ ਕੰਟੈਂਟ ਬਣਾਉਂਦੇ ਹੋਏ ਕੁਝ ਹੱਦਾਂ ਹੁੰਦੀਆਂ, ਪਰ ਪਬਲਿਕ ਨੂੰ ਐਵੇਂ ਐਕਸਪਲੋਇਟ ਨਾ ਕਰਨ, ਡਰਾਮਾ ਨਾ ਬਣਾਉਣ। ਪਰ ਇਹਨਾਂ ਦੀਆਂ ਹੱਦਾਂ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਆਪਦੀਆਂ ਹੱਦਾਂ ਤੈਅ ਕਰਨੀਆਂ ਪੈਣੀਆਂ ਤਾਂ ਕਿ ਅਸੀਂ ਕਿਸੇ ਨੂੰ ਗਲਤ ਤਰੀਕੇ ਨਾਲ ਹਿੱਟ ਨਾ ਕਰੀਏ। ਜੇ ਵਲੌਗਿੰਗ ਇੱਕ ਲਿਮਿਟ ਦੇ ਵਿੱਚ ਹੋਣੀ ਚਾਹੀਦੀ ਆ ਤਾਂ ਰੋਸਟਿੰਗ ਵੀ ਇੱਕ ਲਿਮਿਟ ਦੇ ਵਿੱਚ ਹੀ ਹੋਣੀ ਚਾਹੀਦੀ ਆ। ਜੇ ਆਪਾਂ ਵੀ ਗੱਲਾਂ ਬਾਤਾਂ ਦੇ ਵਿੱਚ ਉਹਨਾਂ ਦੇ ਲੈਵਲ ਤੇ ਪਹੁੰਚ ਗਏ ਤੇ ਫਿਰ ਉਹਨਾਂ ਦੇ ਵਿੱਚ ਤੇ ਆਪਣੇ ਵਿੱਚ ਫਰਕ ਕੀ ਰਹਿ ਜੂ? ਬਾਕੀ ਲਾਸਟ ਤੇ ਇਹੀ ਕਵਾਂਗੇ ਵੀ ਤਿੰਨ ਤਿੰਨ ਸਟ੍ਰਾਈਕਾਂ ਮਾਰਨਾ ਬਿਲਕੁਲ ਗਲਤ ਆ। ਜੇ ਕਿਤੇ ਰੋਸਟਰ ਗਲਤ ਹੁੰਦਾ ਤਾਂ ਉਹਦੀ ਪ੍ਰੋਪਰ ਵੀਡੀਓ ਕਲਿੱਪ ਚਲਾ ਕੇ ਆਪਦੀ ਵੀਡੀਓ ਦੇ ਵਿੱਚ ਦੱਸ ਦਿਆ ਕਰੋ ਕਿ ਇੱਥੇ ਰੋਸਟਰ ਦੀ ਗਲਤੀ ਆ ਤੇ ਇਸ ਗਲਤੀ ਦੇ ਸਦਕਾ ਮੈਂ ਇਹ ਸਟੈਪ ਚੁੱਕਣ ਲੱਗੀ ਆ। ਇਹ ਤਮਾਸ਼ਾ ਬਣਾਉਣ ਨਾਲੋਂ ਤਾਂ 100 ਗੁਣਾ ਚੰਗਾ ਹੋਊਗਾ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।